ਆਪਾਂ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ ਦੇ ਵਿੱਚ ਸੀਸ ਝੁਕਾਉਨੇ ਆ ਤੇ ਕਦੇ ਨਾ ਭੁੱਲੀਏ ਕਿ ਦਸੇ ਪਾਤਸ਼ਾਹੀਆਂ ਹਾਜ਼ਰ ਨਾਜ਼ਰ ਬਿਰਾਜਮਾਨ ਨੇ। ਇਸ ਰੂਪ ਵਿੱਚ ਤੱਕਣਾ, ਬੇਬੇ ਨਾਨਕੀ ਦੇ ਵੀਰ ਦੇ ਰੂਪ ਦੇ ਵਿੱਚ ਤੱਕਣਾ। ਤੇ ਮੈਂ ਉਹ ਬਚਨ ਫਿਰ ਮੁੜ ਕੇ ਦੁਹਰਾ ਲਵਾਂ, ਕੱਤ ਕਾ ਪੂਤ। ਕਿਸੇ ਨੇ ਕਿਹਾ ਇਹ ਬਾਬਾ ਕਲਿਆਣ ਚੰਦ ਤੇ ਮਾਤਾ ਤ੍ਰਿਪਤਾ ਦਾ ਪੁੱਤਰ ਹੈ। ਕਿਸੇ ਨੇ ਕਿਹਾ ਸ੍ਰੀ ਚੰਦ ਤੇ ਲਖਮੀ ਦਾਸ ਦਾ ਬਾਪੂ ਹੈ। ਕਿਸੇ ਨੇ ਕਿਹਾ ਬੇਬੇ ਨਾਨਕੀ ਦਾ ਵੀਰ ਹੈ। ਕੱਤ ਕਾ ਪੂਤ, ਸੱਲ ਕਾ ਪਿਤਾ, ਬਨ ਕਾ ਭਾਈ, ਸਭੈ ਜਗ ਗਾਇਓ। ਅੱਗੇ ਕਹਿੰਦੇ ਮਰਬ ਕਾ ਰੱਬ। ਆ ਬਚਨ ਤੇ ਆਪਾਂ ਦਸ ਮਿੰਟ ਦਾ ਸਮਾਂ ਬਾਕੀ ਹੈ, ਇਹਨਾਂ ਬਚਨਾਂ ਤੇ। ਮਰਬ ਕਾ ਰੱਬ, ਮੰਮਾ ਰਾਰਾ ਬੱਬਾ, ਮਰਬ, ਤਿੰਨ ਅੱਖਰ ਬਣੇ। ਮੰਮੇ ਤੋਂ ਮੁਰਾਦ ਹੈ ਭਾਈ ਮਰਦਾਨਾ, ਰਾਰੇ ਤੋਂ ਰਾਏ ਬੁਲਾਰ ਤੇ ਬੱਬੇ ਤੋਂ ਬਾਲਾ। ਤੇ ਅੱਜ ਦਾ ਦਿਨ ਕਹਿੰਦਾ ਭਾਈ ਮਰਦਾਨੇ ਦਾ ਨਾਮ, ਕਿਉਂਕਿ ਅੱਜ ਧੰਨ ਧੰਨ ਭਾਈ ਮਰਦਾਨਾ ਜੀ ਦਾ ਪਰਲੋਕ ਗਮਨ ਦਾ ਦਿਵਸ ਹੈ। ਅੱਜ ਦਾ ਦਿਨ ਭਾਈ ਮਰਦਾਨਾ ਜੀ ਗੁਰੂ ਨਾਨਕ ਦੇ ਚਰਨਾਂ 'ਚ ਸਮਾਏ। ਉਹ ਦਿਨ, ਅੱਜ ਦੇ ਦਿਨ ਸਵੇਰ ਦੇ ਸਮੇਂ ਗੁਰੂ ਨਾਨਕ ਸਾਹਿਬ ਨੇ ਭਾਈ ਮਰਦਾਨਾ ਜੀ ਨੂੰ ਆਖਿਆ ਸੀ, ਮਰਦਾਨਿਆਂ ਸਮਾਂ ਹੋ ਗਿਆ ਈ, ਸੁਆਸ ਪੂਰੇ ਹੋ ਚੱਲੇ ਨੇ, ਅੱਜ ਦਾ ਦਿਨ ਮਰਦਾਨਿਆਂ ਤੇਰਾ ਆਖਰੀ ਦਿਨ ਹੈ ਇਹ ਸਰੀਰ ਇਹ ਦੇਹ ਦਾ। ਭਾਈ ਮਰਦਾਨਾ ਜੀ ਬੜੇ ਪ੍ਰਸੰਨ ਹੋਏ, ਸ਼ੁਕਰ ਹੈ ਨਿਭ ਚੱਲੀ। ਮੇਰੇ ਪਾਤਸ਼ਾਹ ਜੀ ਨੇ ਆਖਿਆ, ਮਰਦਾਨਿਆਂ ਜੇ ਤੇਰੇ ਮਨ ਦੀ ਕੋਈ ਰੀਝ ਹੋਵੇ ਦੱਸ, ਜੇ ਉਮਰ ਲੰਮੀ ਚਾਹੀਦੀ ਆ ਸਵਾਸ ਵਧਾ ਦਈਏ, ਜਿੰਨੀ ਲੰਮੀ ਉਮਰ ਕਵੇਂ ਦੇ ਦਈਏ। ਮਰਦਾਨਿਆਂ ਦੱਸ, ਕੋਈ ਰਾਜ ਭਾਗ ਕੋਈ ਸੁੱਖ ਮੰਨਣਾ ਹੀ ਤੇ ਹੁਣੇ ਉਹ ਸੁੱਖ ਪੈਦਾ ਕਰ ਦਈਏ। ਮਰਦਾਨਿਆਂ ਦੱਸ, ਜੇ ਚਾਹਵੇਂ ਤੇ ਇੱਥੇ ਤੇਰੀ ਕਬਰ ਬਣਾਈਏ, ਮਜ਼ਾਰ ਬਣਾਈਏ, ਸਾਰੀ ਦੁਨੀਆ ਤੇਰੀ ਕਬਰ ਤੇ ਆਣ ਕੇ ਸੁੱਖਣਾ ਸੁੱਖੇ ਪੂਜਾ ਕਰਨ ਆਵੇ, ਤੇਰੀ ਕਬਰ ਤੇ ਜੋ ਮੰਗਣ ਉਹਨਾਂ ਨੂੰ ਮਿਲਿਆ ਕਰੇ। ਤੇ ਮੁਸਕਰਾ ਕੇ ਕਹਿੰਦੇ ਨੇ, ਬਾਬਾ ਆ ਐਸ ਕਬਰ ਵਿੱਚੋਂ ਕੱਢ ਕੇ ਦੂਜੀ ਕਬਰ ਵਿੱਚ ਨਾ ਪਾਵੀਂ, ਅੱਜ ਦਾ ਦਿਨ ਹੈ। ਬਾਬਾ ਆ ਸਰੀਰ ਦੀ ਕਬਰ ਵਿੱਚੋਂ ਕੱਢ ਕੇ ਦੂਜੀ ਕਬਰ ਵਿੱਚ ਨਾ ਪਾਵੀਂ। ਬਾਬਾ ਜੇ ਮੇਰੇ ਤੇ ਤਰੁੱਠਾ ਏ ਤੇ ਮੇਰੇ ਤੇ ਇੱਕ ਕਿਰਪਾ ਕਰ ਕਿ ਮੈਂ ਸਾਰਾ ਜੀਵਨ ਤੁਹਾਡੇ ਚਰਨਾਂ ਵਿੱਚ ਬਿਤਾਇਆ, ਜਦੋਂ ਮੇਰੇ ਸਵਾਸੇ ਪੂਰੇ ਹੋ ਜਾਣ ਤੇ ਮੇਰਾ ਨਿਵਾਸ ਤੁਹਾਡੇ ਚਰਨਾਂ ਵਿੱਚ ਹੀ ਹੋ ਜਾਏ। ਅੱਜ ਉਹ ਦਿਨ ਹੈ। ਮਰਬ ਕਾ ਰੱਬ ਕਹਿੰਦੇ ਭਾਈ ਮਰਦਾਨੇ ਦਾ ਰੱਬ, ਧੰਨ ਭਾਈ ਮਰਦਾਨਾ। ਸੰਗਤ ਜੀ, ਇੱਕ ਕਵੀ ਹੋਏ ਨੇ ਸੰਤ ਰਾਮ ਜੀ ਉਦਾਸੀ, ਬੜੀ ਪਿਆਰੀ ਕਵਿਤਾ ਉਹਨਾਂ ਦੀ ਅਕਸਰ ਆਪਾਂ ਸੁਣਦੇ, ਬੜਾ ਜੋਸ਼ ਭਰਦੀ ਹੈ। ਦਾਸ ਵੀ ਉਹ ਕਵਿਤਾ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜਿਆਂ ਦੇ ਵਿੱਚ ਅਕਸਰ ਇਹ ਸੁਣਾਈਦੀ ਹੈ, ਪੜ੍ਹੀਦੀ ਹੈ। ਉਹ ਜਿਹੜਾ ਬਚਨ ਆਉਂਦਾ ਨਾ, ਬਾਪੂ ਦੇਖਦਾ ਰਹੀਂ ਤੂੰ ਬੈਠ ਕੰਢੇ, ਕਿਵੇਂ ਤਰਨਗੇ ਜੁਝਾਰ ਅਜੀਤ ਤੇਰੇ, ਟੁੱਬੀ ਮਾਰ ਕੇ ਸਰਸਾ ਦੇ ਰੋਹੜ ਵਿੱਚੋਂ ਕੱਢ ਲਵਾਂਗੇ ਸਾਰੇ ਹੀ ਗੀਤ ਤੇਰੇ, ਝੋਰਾ ਕਰੀਂ ਨਾ ਕਿਲੇ ਅਨੰਦਪੁਰ ਦਾ, ਕੁੱਲੀ ਕੁੱਲੀ ਨੂੰ ਕਿਲਾ ਬਣਾ ਦਿਆਂਗੇ, ਇਸ ਕੱਚੀ ਚਮਕੌਰ ਦੀ ਗੜੀ ਮੂਹਰੇ ਕਿਲਾ ਦਿੱਲੀ ਦਾ ਅਸੀਂ ਝੁਕਾ ਦਿਆਂਗੇ। ਇਹ ਕਵਿਤਾ ਬੜੀ ਪਿਆਰੀ, ਇਹ ਸੰਤ ਰਾਮ ਉਦਾਸੀ ਜੀ ਦੀ ਹੈ। ਉਹਨਾਂ ਦੀ ਇੱਕ ਹੋਰ ਕਵਿਤਾ ਮੈਂ ਪੜ੍ਹੀ। ਉਹ ਕਵਿਤਾ ਉਹਨਾਂ ਨੇ ਲਿਖੀ ਸੀ ਅੱਜ ਤੋਂ ਪਚਵੰਜਾ ਸਾਲ ਪਹਿਲਾਂ, ਉੱਨੀ ਸੌ ਉਣਹੱਤਰ ਦੇ ਵਿੱਚ। ਤੇ ਸਾਧ ਸੰਗਤ ਜੀ, ਉਦੋਂ ਸਿੱਖ ਪੰਥ ਧੰਨ ਗੁਰੂ ਨਾਨਕ ਦੇਵ ਜੀ ਦਾ ਪੰਜ ਸੌ ਸਾਲਾ ਮਨਾਉਂਦਾ ਪਿਆ ਸੀ, ਪੰਜ ਸੌ ਸਾਲਾ। ਤੇ ਪੰਜ ਸੌ ਸਾਲਾ ਮਨਾਉਂਦਿਆਂ ਉਹਨਾਂ ਨੇ ਵੇਖਿਆ ਤੇ ਬੜੇ ਕ੍ਰਾਂਤੀਕਾਰੀ ਕਵੀ, ਉਹਨਾਂ ਨੇ ਇੱਕ ਕਵਿਤਾ ਲਿਖੀ। ਕਵਿਤਾ ਦਾ ਅਨੁਵਾਨ ਸੀ ਮਰਦਾਨਣ ਦਾ ਉਲਾਮਾ ਮਰਦਾਨੇ ਨੂੰ। ਭਾਈ ਮਰਦਾਨਾ ਜੀ ਦੀ ਘਰਵਾਲੀ ਉਲਾਮਾ ਦਿੰਦੀ ਹੈ, ਮਰਦਾਨਨ ਦਾ ਉਲਾਮਾ ਮਰਦਾਨੇ। ਉਹ ਕਹਿੰਦੀ, ਮੁੱਖ ਭਾਵ ਉਹਦਾ ਇਹ ਹੈ, ਉਹ ਕਹਿੰਦੀ ਵੇਖ ਲਾ ਬਾਬਾ ਵੱਡੇ ਘਰ ਦਾ ਹੈ ਨਾ, ਉਹਦਾ ਤੇ ਦਿਨ ਸਾਰੇ ਮਨਾਉਂਦੇ ਨੇ, ਤੇਰਾ ਨਾਂ ਕਿਹਨੇ ਲਿਆ? ਭਾਈ ਮਰਦਾਨੇ ਨੂੰ ਉਹਨੇ ਉਲਾਮਾ ਤਾਂ ਸਾਨੂੰ ਦਿੱਤਾ ਹੈ ਨਾ। ਇਹ ਕਵੀ ਦਾ ਤਰੀਕਾ ਹੁੰਦਾ ਹੈ ਗੱਲ ਕਰਨ ਦਾ। ਉਹ ਕਹਿੰਦਾ ਭਾਈ ਮਰਦਾਨੇ ਦੀ ਘਰਵਾਲੀ ਮਰਦਾਨੇ ਨੂੰ ਉਲਾਮਾ ਦੇ ਕੇ ਕਹਿੰਦੀ ਹੈ, ਆ ਵੇਖ ਲਾ ਬਾਬੇ ਦਾ ਨਾਂ ਸਾਰੇ ਲਈ ਜਾਂਦੇ ਈ, ਤੈਨੂੰ ਕਿਸੇ ਨੇ ਨਹੀਂ ਪੁੱਛਿਆ। ਤੇ ਮੇਰੇ ਮਨ ਦੇ ਵਿੱਚ ਨਾ ਇਹ ਤੀਰ ਵੱਜਦਾ ਨਾ, ਦਸ ਬਾਰਾਂ ਸਾਲ ਹੋ ਗਏ ਇਸ ਗੱਲ ਨੂੰ, ਮੈਂ ਉਹ ਕਿਤਾਬ ਪੜ੍ਹੀ। ਜਦੋਂ ਗੁਰਪੁਰਬ ਆਉਂਦਾ ਨਾ ਧੰਨ ਗੁਰੂ ਨਾਨਕ ਸਾਹਿਬ ਜੀ ਦਾ, ਤੇ ਭਾਈ ਮਰਦਾਨਾ ਜੀ ਦਾ ਜ਼ਿਕਰ ਕੀਤੇ ਬਗੈਰ ਨਹੀਂ। ਐਉਂ ਲੱਗਦਾ ਵੀ ਜੇ ਭਾਈ ਮਰਦਾਨਾ ਜੀ ਦਾ ਜ਼ਿਕਰ ਨਾ ਕੀਤਾ ਤੇ ਗਦਾਰੀ ਹੋ ਜਾਏਗੀ। ਜੇ ਭਾਈ ਮਰਦਾਨੇ ਤੋਂ ਬਗੈਰ ਗੁਰੂ ਨਾਨਕ ਦਾ ਗੁਰਪੁਰਬ ਮਨਾਇਆ ਗਿਆ ਤੇ ਖਾਲਸਾ ਜੀ ਗੁਰੂ ਨਾਨਕ ਨੇ ਖੁਸ਼ ਨਹੀਂ ਹੋਣਾ। ਗੁਰੂ ਨਾਨਕ ਦਾ ਗੁਰਪੁਰਬ ਹੈ ਤੇ ਗੁਰੂ ਨਾਨਕ ਦਾ ਸਾਥੀ ਆ ਗੁਰੂ ਕੇ ਰਾਗੀ ਸਿੰਘ ਆਏ ਬਿਰਾਜੇ ਨੇ। ਖਾਲਸਾ ਜੀ, ਰਾਗੀ ਸਿੰਘ ਤਿੰਨਾਂ ਦਾ ਜਥਾ ਹੁੰਦਾ ਅਕਸਰ, ਵਧੇਰੇ ਵੀ ਹੋ ਸਕਦੇ ਨੇ, ਤੇ ਸਤਿਗੁਰੂ ਜੀ ਦਾ ਤਾਂ ਜਥਾ ਭਾਈ ਮਰਦਾਨਾ ਜੀ ਦੇ ਨਾਲ ਹੀ ਸੀ। ਤੇ ਖਾਲਸਾ ਜੀ ਇੱਕੋ ਇੱਕ ਮਹਾਨ ਹਸਤੀ ਆ ਧੰਨ ਭਾਈ ਮਰਦਾਨਾ ਪੂਰੇ ਇਤਿਹਾਸ ਵਿੱਚ, ਜਿਹਨੂੰ ਗੁਰੂ ਨੇ ਕਹਿ ਦਿੱਤਾ ਹੋਵੇ ਵੀ ਤੇਰੇ ਬਗੈਰ ਮੇਰਾ ਨਹੀਂ ਸਰਦਾ। ਕਦੀ ਗੁਰੂ ਵੀ ਕਿਸੇ ਨੂੰ ਕਹੇਗਾ ਵੀ ਤੇਰੇ ਬਗੈਰ ਨਹੀਂ ਸਰਦਾ? ਬੜੀਆਂ ਥਾਵਾਂ ਤੇ ਜ਼ਿਕਰ ਆਉਂਦਾ ਹੈ, ਕਈਆਂ ਨੇ ਕਿਹਾ ਕਿ ਬਾਬਾ ਜੀ ਅਸੀਂ ਚੱਲੇ ਹਾਂ, ਬਾਬਾ ਜੀ ਕਹਿੰਦੇ ਤੁਹਾਡੀ ਮਰਜ਼ੀ। ਦਸਵੇਂ ਪਾਤਸ਼ਾਹ ਨੂੰ ਵੀ ਬਦਾਵਾ ਦਿੱਤਾ ਨਾ, ਮਹਾਰਾਜ ਤੁਸੀਂ ਸਾਡੇ ਗੁਰੂ ਨਹੀਂ ਤੇ ਅਸੀਂ ਤੁਹਾਡੇ ਸਿੱਖ ਨਹੀਂ। ਮਹਾਰਾਜ ਨੇ ਕਿਹਾ ਤੁਹਾਡੀ ਮਰਜ਼ੀ।
ਬਾਬਾ, ਤੇਰੇ ਨਾਲ ਮੇਰੀ ਨਹੀਂ ਨਿਭਣੀ। ਭਾਈ ਮਰਦਾਨਿਆ, ਕੀ ਗੱਲ ਹੋ ਗਈ? ਆਖਣ ਲੱਗੇ, ਬਾਬਾ ਜੀ, ਜਾਂ ਤਾਂ ਮੈਨੂੰ ਛੁੱਟੀ ਦਿਓ, ਮੈਂ ਆਪਣੇ ਘਰ ਨੂੰ ਜਾਵਾਂ, ਤੇ ਜੇ ਨਾਲ ਰੱਖਣਾ ਹੈ ਨਾ, ਤੇ ਇੱਕ ਕੰਮ ਕਰਨਾ ਪੈਣਾ ਹੈ, ਜਿੱਦਾਂ ਦੇ ਤੁਸੀਂ ਆਪ ਹੋ, ਮੈਨੂੰ ਉਦਾਂ ਦਾ ਬਣਾਓ। ਮੈਂ ਇਦਾਂ ਨਹੀਂ ਰਹਿਣਾ। ਕਦੇ ਮੈਨੂੰ ਭੁੱਖ ਲੱਗ ਜਾਂਦੀ, ਕਦੇ ਮੈਨੂੰ ਤੇਹ ਲੱਗ ਜਾਂਦੀ, ਕਦੇ ਮੈਨੂੰ ਨੀਂਦ ਆ ਜਾਂਦੀ, ਕਦੇ ਮੈਨੂੰ ਥਕਾਵਟ ਹੋ ਜਾਂਦੀ ਹੈ। ਬਾਬਾ ਜੀ, ਤੁਸੀਂ ਸ਼ਬਦ ਹਾਰੀ ਹੋ, ਨਾ ਤੁਹਾਨੂੰ ਭੁੱਖ, ਨਾ ਤੇਹ, ਨਾ ਨੀਂਦ, ਨਾ ਥਕਾਵਟ। ਬਾਬਾ ਜੀ, ਮੈਨੂੰ ਆਪਣੇ ਵਰਗਾ ਬਣਾਓ ਤਾਂ ਤੁਹਾਡੇ ਨਾਲ ਰਵਾਂ, ਜੇ ਆਪਣੇ ਵਰਗਾ ਨਹੀਂ ਬਣਾਉਣਾ ਤੇ ਮੈਨੂੰ ਛੁੱਟੀ ਦਿਓ, ਮੈਂ ਫਿਰ ਪਿੰਡ ਨੂੰ ਜਾਵਾਂ। ਬਾਬਾ ਜੀ ਬੜੇ ਖੁਸ਼ ਹੋਏ ਤੇ ਮੇਰੇ ਪਾਤਸ਼ਾਹ ਜੀ ਕਹਿੰਦੇ ਨੇ, ਭਾਈ ਮਰਦਾਨਿਆ, ਤੂੰ ਨਾ ਜਾ। ਮਰਦਾਨਿਆ, ਤੇਰੇ ਬਗੈਰ ਮੇਰਾ ਸਰਦਾ ਨਹੀਂ, ਤੇਰੇ ਬਗੈਰ ਮੇਰਾ ਨਹੀਂ ਸਰਦਾ। ਤੇ ਫਿਰ ਬਾਬਾ ਜੀ, ਮੈਨੂੰ ਆਪਣੇ ਵਰਗਾ ਬਣਾਓ। ਮਹਾਰਾਜ ਜੀ ਕਹਿਣ ਲੱਗੇ, ਭਾਈ ਮਰਦਾਨਿਆ, ਤੇਰੀ ਭੁੱਖ, ਤੇਰੀ ਤੇਹ, ਤੇਰੀ ਨੀਂਦ ਤੇਰੀ ਕਮਜ਼ੋਰੀ ਬਿਲਕੁਲ ਵੀ ਨਹੀਂ। ਤੈਨੂੰ ਭੁੱਖ ਲੱਗ ਗਈ, ਤੈਨੂੰ ਤੇਹ ਲੱਗ ਗਈ, ਨੀਂਦ ਆ ਗਈ, ਤੇਰੀ ਕਮਜ਼ੋਰੀ ਨਹੀਂ। ਭਾਈ ਮਰਦਾਨਾ ਜੀ, ਤੈਨੂੰ ਭੁੱਖ ਨਾ ਲੱਗੇ ਤੇ ਸੱਜਣ ਵਰਗੇ ਠੱਗ ਜਿਹੜੇ ਨੇ ਸਾਧ ਕਿੱਦਾਂ ਬਣਨ? ਤੈਨੂੰ ਤੇਹ ਨਾ ਲੱਗੇ ਤੇ ਵਲੀ ਕੰਧਾਰੀ ਉੱਤੋਂ ਹੇਠਾਂ ਕਿੱਦਾਂ ਉਤਰ ਕੇ ਆਵੇ? ਭਾਈ ਮਰਦਾਨਿਆ, ਤੈਨੂੰ ਨੀਂਦ ਨਾ ਆਵੇ, ਨੂਰ ਸ਼ਾਹ ਵਰਗੀ ਜਾਦੂਗਰਨੀ ਸੱਚ ਦੇ ਮਾਰਗ ਤੇ ਕਿਵੇਂ ਆਵੇ? ਤੇ ਬੜੇ ਸੋਹਣੇ ਬਚਨ ਲਿਖੇ ਸੀ ਪ੍ਰਿੰਸੀਪਲ ਗੰਗਾ ਸਿੰਘ ਜੀ ਨੇ। ਉਹ ਕਹਿੰਦੇ, ਬਾਬੇ ਦਾ ਰਬਾਬੀ ਰੱਬ ਆਪ ਭਿੰਨੀ ਤਾਰ ਜਿਹਦੀ, ਨਾਮ ਮਰਦਾਨਾ ਜੱਗ ਤਾਰਨੇ ਬਹਾਨਾ ਸੀ। ਭਾਈ ਮਰਦਾਨਿਆ, ਤੂੰ ਤੇ ਜਗਤ ਦੇ ਤਾਰਨ ਦਾ ਬਹਾਨਾ ਹੈ, ਤੂੰ ਇੱਕ ਬਿਧ ਬਣਾ ਦਿੰਨਾ ਹੈ, ਤੂੰ ਇੱਕ ਰਾਹ ਖੋਲ ਦਿੰਨਾ ਹੈ ਵੱਡੇ ਤੋਂ ਵੱਡੇ ਪਾਪੀਆਂ ਦਾ ਵੀ ਸੱਚ ਦੇ ਰਾਹ ਤੇ ਆਉਣ ਵਾਸਤੇ। ਸੱਚਮੁੱਚ ਭਾਈ ਮਰਦਾਨੇ ਨੂੰ ਤੇਹ ਲੱਗਦੀ ਹੈ। ਬਾਬਾ ਜੀ ਕਹਿੰਦੇ ਨੇ, ਉਹ ਪਹਾੜ ਤੇ ਚਸ਼ਮਾ ਈ, ਉੱਤੇ ਜਾਂਦੇ ਨੇ। ਵਲੀ ਕੰਧਾਰੀ ਕਹਿੰਦਾ, ਜੇ ਤਾਂ ਮੈਨੂੰ ਗੁਰੂ ਮੰਨ ਲੈ, ਮੇਰਾ ਚੇਲਾ ਬਣ ਜਾਏ ਤੇ ਪਾਣੀ ਪੀ ਲਾ, ਤੇ ਜੇ ਕਹਿਣਾ ਵੀ ਮੈਂ ਬਾਬੇ ਨਾਨਕ ਦਾ ਸਿੱਖ ਹਾਂ ਤੇ ਜਾ ਬਾਬੇ ਨਾਨਕ ਕੋਲ ਪਾਣੀ ਪੀ, ਮੇਰੇ ਕੋਲ ਕੀ ਲੈਣ ਆਇਆ? ਅੱਜ ਵੀ ਤੇ ਇਦਾਂ ਹੀ ਹੈ। ਇੱਥੇ ਹੋਕੇ ਲੱਗਦੇ ਨਾ, ਰੱਬ ਦਾ ਇਕਲੌਤਾ ਪੁੱਤਰ, ਇਹ ਨਫ਼ਰਤ ਫੈਲਾਈ ਜਾ ਰਹੀ ਹੈ, ਨਫ਼ਰਤ। ਆਪਣੇ ਵਿੱਚੋਂ ਕੋਈ ਸੱਜਣ ਹੋਣ, ਸਕੇ ਭਰਾ ਹੋਣ ਦੋ ਤਿੰਨ, ਉਹਨਾਂ ਚੋਂ ਇੱਕ ਕਵੇ ਪਿਓ ਦਾ ਨਾਂ ਲੈ ਕੇ, ਹਰ ਇੱਕ ਜਗ੍ਹਾ ਤੇ ਘਰ ਦੇ ਦਰਵਾਜ਼ੇ ਤੇ ਵੀ ਲਿਖਦਾ ਹੈ, ਪਿੰਡ 'ਚ ਵੀ ਹੋਕਾ ਦਈ ਜਾਏ, ਸ਼ਹਿਰ 'ਚ ਵੀ ਜਾ ਕੇ ਕਹੀ ਜਾਏ ਆਪਣੇ ਪਿਓ ਦਾ ਨਾਂ ਲੈ ਕੇ, ਮੈਂ ਫਲਾਨਾ ਸਿੰਘ ਦਾ ਇਕਲੌਤਾ ਪੁੱਤਰ, ਕੀ ਹੋਏਗਾ? ਉਹ ਦੂਜੇ ਨਿੱਕੇ ਦੋ ਹੋਣਗੇ ਨਾ, ਉਹਨਾਂ ਨੇ ਢਾਹ ਲੈਣਾ ਗਲੀ 'ਚ, ਉਹਨਾਂ ਕਹਿਣਾ ਤੂੰ ਵੱਡਾ ਇਕਲੌਤਾ, ਅਸੀਂ ਕਿੱਥੇ ਜਾਣਾ। ਇਕਲੌਤਾ ਨਹੀਂ ਹੋ ਸਕਦਾ। ਹਾਂ, ਪੁੱਤਰ ਹੋ ਸਕਦਾ, ਇਕਲੌਤਾ ਨਹੀਂ ਹੋ ਸਕਦਾ। ਰੱਬ ਦਾ ਪੁੱਤਰ ਤਾਂ ਹੋ ਸਕਦਾ ਹੈ, ਇਕਲੌਤਾ ਨਹੀਂ ਹੋ ਸਕਦਾ। ਜਦੋਂ ਕੋਈ ਕਹਿੰਦਾ ਨਾ ਰੱਬ ਦਾ ਇਕਲੌਤਾ ਪੁੱਤਰ, ਤੇ ਨਾਲੇ ਕਹਿੰਦੇ ਇਸ ਦੇ ਪ੍ਰੇਮ ਦੀ ਗੱਲ ਕਰਦੇ ਆ, ਭਾਈ ਤੁਸੀਂ ਨਫ਼ਰਤ ਦੀ ਗੱਲ ਕਰਦੇ ਹੋ, ਪ੍ਰੇਮ ਦੀ ਗੱਲ ਨਹੀਂ ਕਰਦੇ। ਨਫ਼ਰਤ ਫੈਲਾਉਂਦੇ ਹੋ ਤੁਸੀਂ। ਖਾਲਸਾ ਜੀ, ਜਿਹੜੇ ਅੱਜ ਵੀ ਕਹਿੰਦੇ ਨੇ ਨਾ ਕਿ ਜੇ ਤਾਂ ਸਾਨੂੰ ਆ ਕੇ ਮੰਨ ਲਓ, ਸਾਡੇ ਵਾਲੇ ਦੇ ਮਗਰ ਲੱਗ ਜਾਓ ਤੇ ਫੇਰ ਮਿਲ ਜਾਏਗਾ ਸਾਰਾ ਕੁਝ, ਇਹ ਨਫ਼ਰਤ ਹੈ। ਆਪਾਂ ਕਹਿੰਦੇ ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ। ਦਸ ਕੁ ਸਾਲ ਪਹਿਲਾਂ ਨਾ, ਬਾਰਾਂ ਸਾਲ ਪਹਿਲਾਂ ਮੈਂ ਵੀ ਇਸੇ ਤਰ੍ਹਾਂ ਵਿਆਖਿਆ ਕੀਤੀ, ਆਮ ਸੁਣ ਲੈਂਦੇ ਆ, ਕੰਪੇਅਰ ਕਰਨਾ ਪੀਰਾਂ ਪੈਗੰਬਰਾਂ ਦਾ ਗੁਰੂ ਨਾਨਕ ਸਾਹਿਬ ਦੇ ਨਾਲ, ਪੀਰਾਂ ਪੈਗੰਬਰਾਂ ਦੇ ਜੀਵਨ ਦਾ ਕੰਪੈਰੀਜ਼ਨ ਕਰਨਾ ਤੇ ਫਿਰ ਕਹਿਣਾ ਕਿ ਵੇਖ ਲਓ ਗੁਰੂ ਨਾਨਕ ਸਾਹਿਬ ਜੀ ਮੂਸਾ ਨਾਲੋਂ ਵੀ ਵੱਡੇ ਨੇ, ਮੁਹੰਮਦ ਨਾਲੋਂ ਵੀ ਵੱਡੇ ਨੇ, ਈਸਾ ਨਾਲੋਂ ਵੀ ਵੱਡੇ ਨੇ, ਫਲਾਨੇ ਨਾਲੋਂ ਵੱਡੇ ਨੇ, ਤੇ ਹੁਣ ਕਹੋ ਸਭ ਤੇ ਵੱਡਾ ਸਤਿਗੁਰ ਨਾਨਕ। ਕਿਸੇ ਸਿਆਣੇ ਨੇ ਕਿਹਾ ਨਹੀਂ, ਇਹ ਤਰੀਕਾ ਗਲਤ ਹੈ। ਫਿਰ ਭਾਈ ਵੀਰ ਸਿੰਘ ਜੀ ਨੂੰ ਪੜ੍ਹਿਆ ਤੇ ਪਤਾ ਲੱਗਾ ਕਿ ਇਵੇਂ ਨਹੀਂ, ਅਸਲ ਤਰੀਕਾ ਇਹ ਹੈ ਕਿ ਗੁਰੂ ਨਾਨਕ ਦੀ ਵਡਿਆਈ ਇਸ ਲਈ ਵੱਡੀ ਨਹੀਂ ਕਿ ਉਹਨਾਂ ਦੇ ਮੁਕਾਬਲੇ ਕਿਸੇ ਦੂਜੇ ਨੂੰ ਛੋਟਾ ਕਰ ਦਈਏ। ਗੁਰੂ ਨਾਨਕ ਦੀ ਵਡਿਆਈ ਇਸ ਲਈ ਵੱਡੀ ਹੈ ਕਿ ਗੁਰੂ ਨਾਨਕ ਦੀ ਗੋਦ ਵਿੱਚ ਸਾਰਿਆਂ ਦੀ ਜਗ੍ਹਾ ਹੈ। ਇੱਥੇ ਕੋਈ ਆ ਜਾਏ, ਕਿਸੇ ਜਾਤ, ਕਿਸੇ ਮਜ਼ਹਬ, ਕਿਸੇ ਨਸਲ, ਕਿਸੇ ਦੇਸ਼ ਦੇ ਰਹਿਣ ਵਾਲਾ ਕੋਈ ਆ ਜਾਏ ਗੁਰੂ। ਤੇ ਮੈਂ ਉਹਨਾਂ ਨੂੰ ਪੁੱਛ ਲਿਆ, ਇੱਕ ਮਨੁੱਖ ਹੈ, ਮਾੜੇ ਕਰਮ ਨਹੀਂ ਕਰਦਾ, ਚੰਗੇ ਕਰਮ ਕਰਦਾ, ਭਲਾ ਵੀ ਕਰਦਾ ਲੋਕਾਂ ਦਾ, ਨੇਕ ਕਮਾਈ ਕਰਦਾ, ਤੇ ਉਹ ਰੱਬ ਦੇ ਘਰ ਬਖਸ਼ਿਆ ਜਾਏਗਾ? ਕਹਿੰਦੇ ਜਿੰਨਾ ਚਿਰ ਇਕਰਾਰ ਨਹੀਂ ਕਰ ਲੈਂਦਾ ਕਿ ਈਸਾ ਇਕਲੌਤਾ ਪੁੱਤਰ ਹੈ, ਓਨਾ ਚਿਰ ਨਹੀਂ। ਠੀਕ ਹੈ ਜੀ। ਤੇ ਗੁਰੂ ਨਾਨਕ ਸਾਹਿਬ ਨੂੰ ਪੁੱਛ ਲਓ ਵੀ ਇੱਕ ਮਨੁੱਖ ਹੈ, ਉਹ ਤੁਹਾਨੂੰ ਗੁਰੂ ਨਹੀਂ ਮੰਨਦਾ, ਕਰਮ ਚੰਗੇ ਕਰਦਾ ਹੈ, ਤੇ ਬਾਬਾ ਜੀ ਕਹਿੰਦੇ ਬਸ ਠੀਕ ਹੈ, ਗੁਰੂ ਮੰਨਣ ਦੀ ਲੋੜ ਹੀ ਨਹੀਂ, ਕਰਮ ਚੰਗੇ ਆ ਨਾ, ਬਖਸ਼ਿਸ਼ ਹੋ ਗਈ। ਇੱਥੇ ਕਰਮਾਂ ਤੇ ਨਿਬੇੜਾ ਹੈ, ਤੇ ਉਹ ਤਾਂ ਉਹ ਗੱਲ ਹੋ ਗਈ ਨਾ ਜਿਵੇਂ ਅੱਜ ਕੱਲ੍ਹ ਹੁੰਦਾ ਨਾ ਵੀ ਉਹ ਈਡੀ ਦੇ ਛਾਪੇ ਨਹੀਂ ਪੈਂਦੇ, ਈਡੀ ਦੇ ਛਾਪੇ ਪੈਂਦੇ, ਇਨਕਮ ਟੈਕਸ ਦੇ ਛਾਪੇ ਪੈਂਦੇ। ਉਹ ਕਹਿੰਦੇ ਅਸੀਂ ਤੇ ਪਾਰਟੀ ਜੁਆਇਨ ਕਰ ਲਈ ਕਮਲ ਦੇ ਫੁੱਲ ਵਾਲੀ, ਉਹ ਕਹਿੰਦੇ ਫੇਰ ਠੀਕ ਹੈ, ਫਿਰ ਸਾਰਾ ਕੁਝ ਹੀ ਮਾਫ ਹੈ, ਉਦਾਂ ਹੀ ਹੈ। ਉਹ ਕਹਿੰਦੇ ਸੌ ਪਾਪ ਕੀਤਾ, ਬਸ ਤੁਸੀਂ ਸਾਡੇ ਵਾਲੇ ਬਾਬੇ ਨੂੰ ਇਕਲੌਤਾ ਮੰਨ ਲਓ ਤੇ ਸਾਰੇ ਪਾਪ ਮਾਫ। ਤੁਸੀਂ ਕੋਈ ਪਾਪ ਨਹੀਂ ਕੀਤਾ, ਪਰ ਤੁਸੀਂ ਸਾਡੇ ਵਾਲੇ ਨੂੰ ਇਕਲੌਤਾ ਨਹੀਂ ਮੰਨਦੇ, ਇਸ ਲਈ ਤੁਹਾਨੂੰ ਨਰਕ 'ਚ ਸੁੱਟਾਂਗੇ। ਇਹ ਤੇ ਫਿਰ ਉਹੀ ਗੱਲ ਹੋ ਗਈ ਨਾ ਜਿਹੜੀ ਇਹ ਕਮਲ ਦੇ ਫੁੱਲ ਵਾਲੇ ਕਰਦੇ ਨੇ। ਇਸ ਕਰਕੇ ਖਾਲਸਾ ਜੀ, ਗੁਰੂ ਨਾਨਕ ਦਾ ਘਰ ਪ੍ਰੇਮ ਦਾ ਘਰ ਹੈ ਤੇ ਨਫ਼ਰਤ ਫੈਲਾਈ ਜਾਂਦੀ ਹੈ। ਤੇ ਮੈਂ ਤਾਂ ਇਹ ਬੇਨਤੀ ਕਰਨ ਲੱਗਾ ਵਾਂ, ਸਾਨੂੰ ਪਤਾ ਹੋਣਾ ਚਾਹੀਦਾ ਹੈ ਕਿ ਖਾਲਸਾ ਜੀ ਪੁੱਤਰ ਤਾਂ ਉਹਦੇ ਸਾਰੇ ਹੀ ਆ, ਇਕਲੌਤਾ ਕੋਈ ਨਹੀਂ ਹੋ ਸਕਦਾ। ਇਕਲੌਤਾ ਜਦੋਂ ਕੋਈ ਕਹਿੰਦਾ ਨਾ, ਉਹ ਫਰਾਡ ਹੈ, ਉਹ ਧੋਖਾ ਹੈ, ਉਹ ਬੇਈਮਾਨੀ ਹੈ, ਇਹ ਚੇਤਾ ਰੱਖੋ। ਤੇ ਮੈਂ ਮੁੜ ਕੇ ਬੇਨਤੀ ਵੱਲ ਆਵਾਂ ਕਿ ਧੰਨ ਭਾਈ ਮਰਦਾਨਾ। ਸਾਧ ਸੰਗਤ ਜੀ, ਪਝੱਤਰ ਸਾਲ ਦੀ ਉਮਰ ਹੈ, ਚੁਰੰਜਾ ਸਾਲ ਗੁਰੂ ਨਾਨਕ ਸਾਹਿਬ ਦਾ ਸੰਗ ਕੀਤਾ ਹੈ, ਰਬਾਬ ਵਜਾਈ ਹੈ ਤੇ ਮੇਰੇ ਬਾਬਾ ਜੀ ਨੇ ਗਲ ਨਾ ਲਾਇਆ। ਜੇ ਕਿਸੇ ਨੇ ਪੁੱਛਿਆ ਇਹ ਤੁਹਾਡਾ ਜਿਹੜਾ ਡੂਮ, ਤੁਹਾਡਾ ਸੇਵਕ, ਤੁਹਾਡਾ ਨੌਕਰ ਕੌਣ? ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਆਖਣ ਲੱਗੇ, ਨਾ ਇਹ ਸਾਡਾ ਸੇਵਕ, ਨਾ ਇਹ ਸਾਡਾ ਖਾਦਮ, ਨਾ ਇਹਨੂੰ ਡੂਮ ਆਖੋ, ਫਿਰ ਕੌਣ ਹੈ? ਆਖਣ ਲੱਗੇ ਸਾਡਾ ਭਾਈ ਹੈ। ਉਹ ਕਹਿੰਦੇ ਭਾਈ ਮਰਦਾਨਾ ਜੀ, ਇਹ ਸਾਡਾ ਭਾਈ ਹੈ। ਉਹ ਕਹਿੰਦੇ ਮਰਬ ਕਾ ਰੱਬ ਭਾਈ ਮਰਦਾਨੇ ਨੂੰ ਪੁੱਛ ਕੇ ਵੇਖ, ਭਾਈ ਮਰਦਾਨਾ ਦੱਸੇਗਾ ਕਿ ਗੁਰੂ ਨਾਨਕ ਕੌਣ ਹੈ। ਰਾਏ ਬੁਲਾਰ ਨੂੰ ਪੁੱਛ ਕੇ ਵੇਖ, ਭਾਈ ਬਾਲੇ ਵਰਗੇ ਗੁਰਮੁਖਾਂ ਨੂੰ ਪੁੱਛ ਕੇ ਵੇਖ। ਫਿਰ ਉਹ ਕਹਿੰਦੇ ਨੇ ਪੰਮ ਕਾ ਗੁਰੂ, ਪੰਡਤ ਤੇ ਮੌਲਵੀ ਪੜ੍ਹਨੇ ਘੱਲਿਆ, ਉਹ ਚਰਨਾਂ 'ਚ ਬਹਿ ਗਏ। ਜਦੋਂ ਬਾਬਾ ਕਲਿਆਣ ਚੰਦ ਜੀ ਪੁੱਛਦੇ ਨੇ ਕਿ ਪੰਡਤ ਜੀ ਪੜ੍ਹਾਉਂਦੇ ਨਹੀਂ, ਆਖਣ ਲੱਗੇ ਤੁਹਾਡਾ ਪੁੱਤਰ ਪੜ੍ਹਨ ਵਾਸਤੇ ਨਹੀਂ, ਪੜ੍ਹਾਉਣ ਵਾਸਤੇ ਆਇਆ ਹੈ। ਇਹ ਪੜ੍ਹਨ ਨਹੀਂ, ਪੜ੍ਹਾਉਣ ਆਇਆ ਹੈ। ਅੱਗੇ ਕਹਿੰਦੇ ਤੀਨ ਦੱਦੈ ਜਿਸ ਸੀਸ ਝੁਕਾਇਓ। ਭਾਈ ਗੁਰਦਾਸ ਜੀ ਕਹਿੰਦੇ ਨੇ ਦੇਵ ਦਾਨੋ ਰਾਖਸ਼ ਦੈਂਤ ਸਭ ਚਿੱਤ ਗੁਪਤ ਸਭ ਚਰਨੀ ਲਾਇਆ। ਮਹਾਰਾਜ ਭੂਤ ਹੁੰਦੇ ਨੇ ਕਿ ਨਹੀਂ ਹੁੰਦੇ? ਬਹੁਤ ਲੋਕ ਪੁੱਛਦੇ ਸਾਨੂੰ, ਬਾਬਾ ਜੀ ਭੂਤ ਹੁੰਦੇ ਨੇ? ਹੁੰਦੇ ਹੋਣਗੇ, ਸਿੱਖਾਂ ਨੂੰ ਕੋਈ ਫਰਕ ਨਹੀਂ ਪੈਂਦਾ। ਜਿਹੜਾ ਗੁਰੂ ਦਾ ਸਿੱਖ ਹੈ ਉਹਦੇ ਚਰਨਾਂ 'ਚ ਨਮਸਕਾਰ ਕਰਕੇ ਚੱਲ ਜਾਂਦੇ, ਉਹਨੂੰ ਕੁਛ ਨਹੀਂ ਕਹਿੰਦੇ। ਕਹਿੰਦੇ ਜੀ ਜੇ ਕੋਈ ਸਿੱਖ ਨਾ ਹੋਵੇ, ਜੋ ਗੁਰਬਾਣੀ ਦੇ ਵਿੱਚੋਂ ਆਪਾਂ ਵਚਨ ਪੜ੍ਹਦੇ ਆ ਨਾ ਵੀ ਬੰਦਾ ਨਸ਼ਾ ਪੱਤਾ ਕਰਨ ਵਾਲਾ ਹੈ, ਕਲ ਕਲੇਸ਼ ਕਰਨ ਵਾਲਾ ਹੈ। ਧੰਨ ਗੁਰੂ ਅਮਰਦਾਸ ਮਹਾਰਾਜ ਜੀ ਨੇ ਆਖਿਆ ਕਲੀ ਅੰਦਰ ਨਾਨਕਾ ਜਿਨ੍ਹਾਂ ਦਾ ਅਵਤਾਰ ਪੁੱਤ ਜਨੂਰਾ ਧੀ ਜਨੂਰੀ ਜੋਰੂ ਜਿਨ੍ਹਾਂ ਦਾ ਸਿਕਦਾਰ। ਮਹਾਰਾਜ ਜੀ ਨੇ ਆਖਿਆ ਉਹਨਾਂ ਦਾ ਤੇ ਆਪਣਾ ਟੱਬਰ ਹੀ ਸਾਰਾ ਭੂਤਨਿਆਂ ਦਾ ਹੋ ਗਿਆ। ਉਹਨਾਂ ਦੇ ਘਰ ਹੁਣ ਭਾਵੇਂ ਚਾਰ ਆਉਣ ਤੇ ਭਾਵੇਂ ਛੇ ਆਉਣ, ਕੀ ਫਰਕ ਪੈਂਦਾ?
ਉਹ ਭਾਵੇਂ ਆਪਣਾ ਸਿਰ ਘੁਮਾਉਣ ਤੇ ਉਹ ਭਾਵੇਂ ਆਪ ਗੱਦੀ ਲਾ ਕੇ ਲੋਕਾਂ ਦਾ ਸਿਰ ਘੁਮਾਈ ਜਾਣ, ਕੀ ਫਰਕ ਪੈਂਦਾ? ਇਸ ਕਰਕੇ ਖਾਲਸਾ ਜੀ, ਗੁਰੂ ਕੇ ਸਿੱਖ ਨੂੰ ਕੋਈ ਫਰਕ ਨਹੀਂ ਪੈਂਦਾ ਵੀ ਭੂਤ ਹੈਗੇ ਨੇ ਕਿ ਨਹੀਂ ਹੈਗੇ। ਸਾਧ ਸੰਗਤ ਜੀ, ਗੁਰੂ ਕੇ ਸਿੱਖ ਨੂੰ ਕੋਈ ਭੂਤ ਨਹੀਂ, ਕੋਈ ਪ੍ਰੇਤ ਨਹੀਂ। RAM ਨਾਮ ਜੋ ਜਨ ਜਪੈ, ਅਨ ਦਿਨ ਸਦ ਜਾਗੈ, ਤੰਤ ਮੰਤ ਨਹਿ ਜੋਹਈ, ਤਿਤ ਚਾਖ ਨਾ ਲਾਗੈ। ਦੇਵ ਦਾਨੋ ਰਾਖਸ਼ ਦੈਂਤ ਸਭ ਚਿੱਤ ਗੁਪਤ ਸਭ ਚਰਨੀ ਲਾਇਆ। ਅੱਗੇ ਕਵੀ ਜੀ ਕਹਿੰਦੇ ਨੇ, ਤੀਨ ਸੱਸੈ ਪਗ ਚਾਟਤ ਜਾ ਕੈ, ਸ੍ਰਿਸ਼ਟੀ ਸ਼ੇਸ਼ ਨਾਗ। ਤੇ ਇਸੇ ਤਰ੍ਹਾਂ ਸਾਧ ਸੰਗਤ ਜੀ ਉਹ ਸਾਰੀ ਕਾਇਨਾਤ ਨੂੰ ਲੈ ਆਉਂਦੇ ਨੇ ਵਿੱਚ। ਕਹਿਣ ਲੱਗੇ ਸਾਰੀ ਕਾਇਨਾਤ ਗੁਰੂ ਨਾਨਕ ਦੇ ਚਰਨ ਚੱਟਦੀ ਹੈ। ਜਾ ਕਾ ਰੱਦ ਨੇ ਵੀ ਭੈ ਖਾਇਓ, ਰੱਦ ਰਾਤ ਤੇ ਦਿਨ, ਰਾਤ ਤੇ ਦਿਨ ਉਹਦੇ ਭੈ ਵਿੱਚ ਨੇ। ਤੇ ਅਖੀਰ ਤੇ ਜਾ ਕੇ ਕਹਿੰਦੇ ਸੱਤ ਸੱਤ ਚੌਦਾਂ ਹੋ ਗਏ, ਸੱਤ ਤੇ ਸੱਤ ਚੌਦਾਂ। ਉਹ ਕਹਿੰਦੇ ਚੌਦਾਂ ਤਬਕਾਂ ਦਾ ਮਾਲਕ ਹੈ ਰੱਬ। ਮੁਸਲਮਾਨ ਮੰਨਦੇ ਨੇ ਚੌਦਾਂ ਤਬਕ। ਉਹ ਕਹਿੰਦਾ ਸੱਤ ਸੱਤ ਕਾ ਮਾਲਕ ਬਾਲਮ, ਖਾਲਕ ਨਾਨਕ ਬਨ ਕਰ ਆਇਓ। ਆਪ ਨਾਰਾਇਣ ਕਲਾ ਧਾਰ ਜਗ ਮਹਿ ਪਰਵਰਿਓ, ਜੋਤ ਰੂਪ ਹਰ ਆਪ ਗੁਰੂ ਨਾਨਕ ਕਹਾਇਓ, ਤਾ ਤੇ ਅੰਗਦ ਭਇਓ ਤਤ ਸਿਉ ਤਤ ਮਿਲਾਇਓ। ਧੰਨ ਸਤਿਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ, ਆਪ ਜੀ ਦਾ ਗੁਰਪੁਰਬ ਮਨਾਉਂਦਿਆਂ, ਆਪ ਜੀ ਦੀ ਵਡਿਆਈ ਦੀਆਂ ਬਾਤਾਂ ਪਾਉਂਦਿਆਂ, ਆਪ ਜੀ ਦੀ ਸੋਭਾ ਕਰਦਿਆਂ ਸਾਡੇ ਗਰੀਬਾਂ ਨਿਮਾਣਿਆਂ ਕੋਲੋਂ ਬੜੀਆਂ ਭੁੱਲਾਂ ਹੋ ਜਾਂਦੀਆਂ। ਸਤਿਗੁਰੂ ਆਪਣੇ ਅਣਜਾਣ ਜਿਹੇ ਬੱਚੇ ਸਮਝ ਕੇ ਆਪਣੇ ਚਰਨਾਂ ਕਮਲਾਂ ਦੇ ਵਿੱਚ ਤਨ ਦੇ ਨਾਲ ਨਾਲ ਮਨ ਦੀ ਹਾਜ਼ਰੀ ਵੀ ਲਵਾ ਲਿਓ। ਇੰਨੇ ਕੁ ਬਚਨਾਂ ਦੇ ਨਾਲ ਖਿਮਾ ਦੇ ਜਾਚਕ ਹਾਂ। ਧੰਨ।